ਹਾਂਜੀ, ਸਵਾਗਤ ਹੈ ਸਾਰੇ ਭਰਾਵਾਂ ਦਾ Namberdar phulewala ਚੈਨਲ ਤੇ। ਆ ਤਿੰਨ ਚਾਰ ਪਸ਼ੂ ਵਿਕਾਊ ਆ। ਇੱਕ ਝੋਟੀ ਆ, ਖੀਰੀ ਝੋਟੀ ਆ, ਹਜੇ ਐਮ ਉਨੱਤੀ ਦੀ ਆ, ਬਾਲਕੀਆ ਦਾ ਟੀਕਾ ਭਰਿਆ ਹੋਇਆ, ਗੱਭਣ ਚੈੱਕ ਪਾਸ ਆ ਦੋ ਮਹੀਨਿਆਂ ਦੀ। ਇੱਕ ਆਹ ਕੱਟੀ ਆ, ਸਵਾ ਕੁ ਸਾਲ ਦੀ ਕੱਟੀ ਆ ਇਹ, ਕੁੰਡੀ ਸ਼ਕੀਨ, ਥਣ ਲਿਓਟੀ ਵੇਖ ਸਕਦੇ ਹੋ ਇਹਦੀ ਵੀ। ਇੱਕ ਆਹ ਆ ਗਈ ਤੀਜੇ ਨੰਬਰ ਤੇ। ਤਿੰਨੇ ਕੱਟੀਆਂ ਸੇਲ ਵਾਸਤੇ ਆ। ਜਿਹੜੇ ਵੀ ਭਰਾ ਨੂੰ ਪਸੰਦ ਆਉਂਦੀਆਂ, ਉਹ ਸਾਡੇ ਨੰਬਰ ਤੇ ਸੰਪਰਕ ਕਰ ਸਕਦਾ। ਪਿੰਡ ਫੂਲੇਵਾਲਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਫੂਲ ਦੇ ਕੋਲੇ ਆ। ਇੱਧਰੋਂ ਭਾਈ ਰੂਪਾ ਨੇੜੇ ਰਹਿ ਗਿਆ। ਨੜਿਨਵੇਂ ਇੱਕ ਚੁਰੰਜਾ ਸੱਤਰ ਦੋ ਸੌ ਅਠੱਤਰ ਨੰਬਰ ਆ, ਨੜਿਨਵੇਂ ਇੱਕ ਚੁਰੰਜਾ ਸੱਤਰ ਦੋ ਸੌ ਅਠੱਤਰ। ਆਹ ਝੋਟੀ ਆ ਜਿਹੜੀ ਬਹੁਤ ਸ਼ੌਕੀਨ ਹੈ, ਕੱਦ ਕਾਠ ਵਾਲੀ ਝੋਟੀ ਆ, ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਸੀਮਨੇ ਦਾ ਸਾਂਭਿਆ ਹੋਇਆ ਜਿਹੜਾ ਲੱਗਿਆ ਇਹਦੇ ਬਾਲਕੀਆ ਦਾ, ਆਪ ਐਮ ਉਨੱਤੀ ਦੀ ਆ। ਇੱਕ ਆ ਜਰਸੀ ਵਹਿੜ ਆ, ਇਹ ਮੂੰਹੋਂ ਦੋ ਦੰਦ ਆ, ਮਹੀਨਾ ਹੋ ਗਿਆ ਇਹਦੇ ਟੀਕਾ ਲੱਗੇ ਨੂੰ। ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਤਾਂ ਇਹ ਵੀ ਸੇਲ ਆ। ਇਹ ਪਸ਼ੂ ਤਾਂ ਕਰਕੇ ਵਿਕਾਊ ਆ, ਸਾਰੇ ਵਿਕਾਊ ਕਰੇ ਆ, ਦੋ ਕੁ ਰੱਖਣੇ ਆ ਘਰ ਪਾਉਣ ਲੱਗੇ। ਭਰਾਵੋ, ਤੁਹਾਡੇ ਸਾਹਮਣੇ ਆ ਦਰਖਤ ਸਾਰੇ ਪੱਟਣੇ ਪੈਣੇ ਆ, ਛਾਂ ਦਾ ਕੋਈ ਪ੍ਰਬੰਧ ਨਹੀਂ, ਠੀਕ ਹੈ, ਤਾਂ ਕਰਕੇ ਸਾਰੇ ਪਸ਼ੂ ਵੇਚਦੇ ਆ। ਇੱਕ ਆਹ ਜਿਹੜੀ ਜਰਸੀ ਗਾਂ ਗੀ, ਇਹ ਵੀ ਸੇਲ ਵਾਸਤੇ ਆ। ਇਹਨੂੰ ਮਹੀਨਾ ਸੂਈ ਨੂੰ ਹੋ ਗਿਆ, ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਆ, ਨਾਪ ਕੇ ਲੀਟਰ ਮਾਰ ਕੇ ਲੈ ਕੇ ਜਾਇਓ। ਇਹ ਬਹੁਤ ਵਧੀਆ ਘਰ ਦੀ ਵਹਿੜ ਆ, ਦੂਜਾ ਸੂਆ ਸੂਈ ਵੀ ਆ, ਪਹਿਲੇ ਸੂਏ ਅਠਾਰਾਂ ਕੁ ਲੀਟਰ ਦੁੱਧ ਦਿੱਤਾ ਗਾ, ਹੁਣ ਕੰਮ 'ਚ ਸਮਾਈ ਨਹੀਂ ਹੋਈ।